ਇੱਕ ਪਾਸੇ ਨਵੇਂ ਸਾਲ ਤੇ ਕ੍ਰਿਸਮਸ ਦਾ ਤਿਉਹਾਰ, ਦੂਜੇ ਪਾਸੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਸਖਤੀ ਜਿਹੜੀ ਉਹ ਪੁਲਿਸ ਦੇ ਵੱਲੋਂ ਵਧਾ ਦਿੱਤੀ ਗਈ ਹੈ। ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਪੁਲਿਸ ਤੇ ਰੇਲਵੇ ਪੁਲਿਸ ਦੇ ਵੱਲੋਂ ਸਾਂਝਾ ਅਭਿਆਨ ਚਲਾਇਆ ਗਿਆ ਤੇ ਚੈਕਿੰਗ ਕੀਤੀ ਗਈ ਹੈ। ਰੇਲਵੇ ਸਟੇਸ਼ਨ ਤੇ ਹਰ ਇੱਕ ਆਉਣ ਜਾਣ ਵਾਲੇ ਯਾਤਰੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਦਰਅਸਲ ਅੰਮ੍ਰਿਤਸਰ ਦੇ ਪੁਲਿਸ ਥਾਣੇ ਦੇ ਵਿੱਚ ਧਮਾਕੇ ਹੋਣ ਦੀ ਖਬਰ ਤੋਂ ਬਾਅਦ ਹੁਣ ਸਖਤੀ ਜਿਹੜੀ ਹੈ ਵਧਾ ਦਿੱਤੀ ਗਈ ਹੈ। ਸਰਚ ਅਭਿਆਨ ਚਲਾਏ ਜਾ ਰਹੇ ਨੇ ਤੇ ਪੁਲਿਸ ਦਾ ਕਹਿਣਾ ਹੈ ਕਿ ਕਿਸੇ ਵੀ ਮਾੜੇ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਲੋਕ ਬੇਖੌਫ ਹੋ ਕੇ ਕ੍ਰਿਸਮਸ ਤੇ ਨਵੇਂ ਸਾਲ ਦਾ ਆਨੰਦ ਮਾਣਨ, ਕਿਉਂਕਿ ਪੁਲਿਸ ਇਸ ਵੇਲੇ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਕੋਈ ਸ਼ੱਕੀ ਚੀਜ਼ ਤੁਹਾਨੂੰ ਨਜ਼ਰ ਆਉਂਦੀ ਹੈ ਤਾਂ ਤੁਰੰਤ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਵੇ। ਦੱਸ ਦਈਏ ਕਿ ਇਸੇ ਦਰਮਿਆਨ ਅੰਮ੍ਰਿਤਸਰ ਪੁਲਿਸ ਦੇ ਨਾਲ ਡੌਗ ਸਕੁਐਡ, SOG, ਇਸ ਦੇ ਨਾਲ ਹੀ RPF, GRP, Punjab Police technical team, anti sabotage team ਤੇ ਹੋਰ ਵੀ ਜਿਹੜੀਆਂ ਟੀਮਾਂ ਨੇ ਉਹ ਨਾਲ ਨੇ ਤੇ ਸਰਚ ਅਭਿਆਨ ਚਲਾਇਆ ਗਿਆ ਤੇ ਲੋਕਾਂ ਨੂੰ ਵੀ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ।
ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ?
ਹਾਂਜੀ, ਜਿਵੇਂ ਕਿ ਆਪ ਜੀ ਨੂੰ ਪਤਾ ਵਾ ਕਿ ਕੱਲ ਨੂੰ ਕਾਰਪੋਰੇਸ਼ਨ ਦੀ ਇਲੈਕਸ਼ਨ ਹੋ ਰਹੀ ਆ, ਇਸ ਤੋਂ ਇਲਾਵਾ ਕ੍ਰਿਸਮਸ ਤੇ ਨਵਾਂ ਸਾਲ ਆ ਰਿਹਾ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਸਾਹਿਬ ਨੇ ਸਾਨੂੰ ਹਦਾਇਤਾਂ ਕੀਤੀਆਂ ਵਾ ਕਿ ਇਹਨਾਂ ਜਿਹੜੇ ਨਾਜ਼ੁਕ ਥਾਵਾਂ, ਉਹਨਾਂ ਦੀ ਥੋਰੋਲੀ ਚੈਕਿੰਗ ਕੀਤੀ ਜਾਵੇ।
ਹੋਰ ਕਿਹੜੀਆਂ ਕਿਹੜੀਆਂ ਟੀਮਾਂ ਆਪਾਂ ਲੱਗੇ ਹੋਏ?
ਅਸੀਂ ਆਪਣੇ ਨਾਲ ਜੀ, ਸਾਡੇ ਨਾਲ SOG ਆ, ARP ਦੀ ਟੀਮ ਆ, GRP ਦੀ ਟੀਮ ਆ, ਰੇਲਵੇ ਜਿਹੜੀ ਪੁਲਿਸ ਆ ਉਹਦੀ ਟੀਮ ਆ, ਉਹਦੇ ਨਾਲ ਅਸੀਂ ਐਂਟੀ ਸਬੋਟੇਜ ਚੈੱਕ ਕਰ ਰਹੇ ਹਾਂ।
ਡੌਗ ਸਕੁਐਡ ਵੀ ਨਾਲ ਹੈ ਜੀ?
ਹਾਂਜੀ।
ਡੌਗ ਸਕੁਐਡ ਵੀ?
ਡੌਗ ਸਕੁਐਡ ਤੇ ਐਂਟੀ ਸਬੋਟੇਜ ਟੀਮ ਵੀ ਨਾਲ ਹੈ ਸਰ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਕਿ ਪੁਲਿਸ ਨੂੰ ਵੱਧ ਤੋਂ ਵੱਧ ਜੇ ਉਹਨਾਂ ਨੂੰ ਕੋਈ ਸ਼ੱਕੀ ਵਸਤੂ ਜਾਂ ਸ਼ੱਕੀ ਵਿਅਕਤੀ ਬਾਰੇ ਕੋਈ ਜਾਣਕਾਰੀ ਮਿਲਦੀ ਹੈ ਤਾਂ ਉਹ ਸਾਡੇ ਤੁਰੰਤ ਧਿਆਨ ਵਿੱਚ ਲਿਆਉਣ।
ਸਰ, ਚੈਕਿੰਗ ਕੀਤੀ ਗਈ, ਕੋਈ ਸ਼ੱਕੀ ਵਿਅਕਤੀ ਹੈ, ਸ਼ੱਕੀ ਵਸਤੂ ਵੀ ਕੋਈ ਕਾਬੂ ਕੀਤੀ?
ਨਹੀਂ, ਅਸੀਂ ਕਾਫੀ ਸ਼ੱਕੀ ਵਿਅਕਤੀਆਂ ਦੀ ਥੋਰੋਲੀ ਚੈਕਿੰਗ ਕੀਤੀ ਆ। ਫਿਲਹਾਲ ਸਾਡੇ ਕੋਲ ਕੋਈ ਇਤਰਾਜ਼ਯੋਗ ਸਮੱਗਰੀ ਇੱਥੋਂ ਨਹੀਂ ਮਿਲੀ।
ਸਰ, ਜਿਸ ਤਰ੍ਹਾਂ ਪੁਲਿਸ ਸਟੇਸ਼ਨਾਂ ਵਿੱਚ ਬਲਾਸਟ ਹੋ ਰਹੇ ਆ, ਰੇਲਵੇ ਸਟੇਸ਼ਨ ਤੇ ਕੋਈ ਧਮਕੀ ਵਗੈਰਾ ਆਈ ਕਿ?
ਨਹੀਂ, ਧਮਕੀ ਤਾਂ ਵਗੈਰਾ ਨਹੀਂ ਆਈ, ਪਰ ਅਸੀਂ ਇਹਤਿਆਤ ਵਜੋਂ ਅਸੀਂ ਚੈੱਕ ਕਰ ਰਹੇ ਹਾਂ।
ਹੋਰ ਵੀ ਜਗ੍ਹਾ ਚੈਕਿੰਗ ਕੀਤੀ ਜਾਏਗੀ?
ਬਿਲਕੁਲ ਜੀ, ਕੀਤੀ ਜਾਵੇਗੀ। ਬੱਸ ਸਟੈਂਡ, ਜਿਹੜੀਆਂ ਭੀੜ ਭੜੱਕੇ ਵਾਲੀਆਂ ਥਾਵਾਂ, ਔਰ ਅਸੀਂ ਸ਼ਹਿਰ ਦੇ ਵਿੱਚ ਹੁਣੇ ਹੀ ਜਿਹੜੇ ਮੇਨ ਮੇਨ ਪੁਆਇੰਟ ਹੈ, ਉੱਥੇ ਅਸੀਂ ਨਾਕੇ ਲਾ ਕੇ ਜਿਹੜੇ ਆਉਣ ਜਾਣ ਵਾਲਿਆਂ ਦੀ ਅਸੀਂ ਚੈਕਿੰਗ ਕਰਾਂਗੇ।
ਖਨੌਰੀ ਬਾਰਡਰ ਤੇ ਇੱਕ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਕਿ ਮਰਨ ਵਰਤ ਤੇ ਬੈਠੇ ਨੇ ਤੇ ਦੂਜੇ ਪਾਸੇ ਸ਼ੰਭੂ ਬਾਰਡਰ ਤੇ ਵੀ ਕਿਸਾਨਾਂ ਦਾ ਮੋਰਚਾ ਜਾਰੀ ਹੈ। ਇਸੇ ਵਿਚਾਲੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ, ਜਿਨ੍ਹਾਂ ਵੱਲੋਂ ਸਿੱਧਾ ਦੋ ਟੁਕ ਗੱਲ ਆਖ ਦਿੱਤੀ ਗਈ ਹੈ ਕਿ ਸਰਕਾਰ ਇਸ ਵੇਲੇ ਕਿਸਾਨਾਂ ਦੇ ਅੰਦੋਲਨ ਨੂੰ ਰੋਲਣ ਦੇ ਵਿੱਚ ਲੱਗੀਆਂ ਹੋਈਆਂ ਨੇ। ਦੱਸ ਦਈਏ ਕਿ ਇੱਕ ਪਾਸੇ ਕਿਸਾਨਾਂ ਦਾ ਮੁੱਦਾ ਭੜਕਿਆ ਹੋਇਆ ਹੈ ਤੇ ਦੂਜੇ ਪਾਸੇ ਸਦਨ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਬਾਬਾ ਸਾਹਿਬ ਨੂੰ ਲੈ ਕੇ ਜੋ ਟਿੱਪਣੀ ਰਾਹੁਲ ਗਾਂਧੀ ਤੇ ਕੀਤੀ ਗਈ, ਉਸ ਦਾ ਮਾਮਲਾ ਵੀ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਸਰਕਾਰ ਜਿਹੜੀ ਹੈ ਇੱਕ ਪਾਸੇ ਕਿਸਾਨ ਤੇ ਦੂਜੇ ਪਾਸੇ ਆਵਾਜ਼ ਚੁੱਕਣ ਵਾਲੇ ਲੋਕਾਂ ਨੂੰ ਤੇ ਸਦਨ ਦੇ ਵਿੱਚ ਜਿਹੜਾ ਹੁਣ ਇਹ ਮੁੱਦਾ ਉੱਠਿਆ, ਇਸ ਮੁੱਦੇ ਨੂੰ ਰੋਲਣ ਨੂੰ ਫਿਰਦੀ ਹੈ, ਜਿਸ ਦੇ ਚੱਲਦਿਆਂ ਕਿ ਸਿੱਧੇ ਤੌਰ ਤੇ ਹੀ ਸਰਕਾਰਾਂ ਦੇ ਵੱਲੋਂ ਅੰਦੋਲਨ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਿਹੜੇ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਸਮਰਥਨ ਕਰ ਰਹੇ ਨੇ। ਇਸੇ ਦਰਮਿਆਨ ਉਹਨਾਂ ਐਲਾਨ ਕੀਤਾ ਹੈ ਕਿ ਵੱਡੇ ਸਮਰਥਨ ਦੇ ਵਿੱਚ 29 ਦਸੰਬਰ ਨੂੰ ਹਰਿਆਣਾ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਜਾ ਰਹੀ ਹੈ। ਤੇ ਇਸੇ ਦਰਮਿਆਨ ਹੀ ਉਹਨਾਂ ਦਾ ਇਹ ਕਹਿਣਾ ਹੈ ਕਿ ਜਿੱਥੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ, ਬੀਤੇ ਕੱਲ੍ਹ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਕਿ ਬੇਹੋਸ਼ ਹੋ ਜਾਂਦੇ ਨੇ, ਤਾਂ ਨਹਾਉਣ ਦੇ ਦਰਮਿਆਨ ਉਹਨਾਂ ਨੂੰ ਚੱਕਰ ਆਉਂਦੇ ਨੇ, ਬੇਹੋਸ਼ ਹੁੰਦੇ ਨੇ ਤੇ 10-15 ਮਿੰਟ ਬਾਅਦ ਉਹਨਾਂ ਨੂੰ ਹੋਸ਼ ਆਉਂਦਾ ਹੈ। ਹਾਲਾਂਕਿ ਇਸ ਦਰਮਿਆਨ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਇਲਜ਼ਾਮ ਲਾਏ ਨੇ ਕਿ ਉਹਨਾਂ ਨੂੰ ਆਪਣਾ ਬਿਆਨ ਤੱਕ ਰਿਕਾਰਡ ਨਹੀਂ ਕਰਨ ਦਿੱਤਾ ਗਿਆ। ਤੇ ਦੂਜੇ ਪਾਸੇ ਜੇਕਰ ਸਿਆਸਤ ਦੀ ਗੱਲ ਕਰਦੇ ਹਾਂ ਤਾਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਨਗਰ ਨਿਗਮ ਚੋਣਾਂ ਦੇ ਦਰਮਿਆਨ ਆਮ ਆਦਮੀ ਪਾਰਟੀ ਜਿਹੜੀ ਹੈ ਕੈਂਪੇਨ ਦੇ ਵਿੱਚ ਲੱਗੀ ਹੋਈ ਹੈ ਤੇ ਕਿਸਾਨਾਂ ਦੀ ਸਾਰ ਨਹੀਂ ਲਈ ਜਾ ਰਹੀ। ਦੂਜੇ ਪਾਸੇ ਉਹਨਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਤੇ ਵੀ ਤੰਜ ਕੱਸੇ ਗਏ ਨੇ। ਕਿਹਾ ਗਿਆ ਕਿ ਜਥੇਦਾਰ ਹਰਪ੍ਰੀਤ ਸਿੰਘ ਤੇ ਜੋ ਕਾਰਵਾਈ ਹੋ ਰਹੀ ਹੈ, ਜੋ ਕੁਝ ਵੀ ਸਭ ਦੇ ਸਾਹਮਣੇ ਪੇਸ਼ ਕੀਤਾ ਜਾ ਰਿਹਾ, ਉਹ ਸਿਰਫ ਇਸ ਕਰਕੇ ਕਿਉਂਕਿ ਉਹਨਾਂ ਦੇ ਵੱਲੋਂ ਅਕਾਲੀ ਦਲ ਤੋਂ ਉਲਟ ਬਿਆਨ ਦਿੱਤਾ ਗਿਆ ਸੀ।
ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬੀਆਂ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ, ਭੈਣਾਂ, ਧੀਆਂ ਨੂੰ ਅਪੀਲ ਕਰਦੇ ਆਂ ਵੀ ਜਿਹੜਾ ਦਿੱਲੀ ਅੰਦੋਲਨ 2 ਇਸ ਵੇਲੇ 312 ਦਿਨਾਂ ਵਿੱਚ ਪਹੁੰਚ ਚੁੱਕਾ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਜਿਹੜਾ ਇਸ ਵੇਲੇ ਉਹ ਪੰਜਵੇਂ ਦਿਨ ਵਿੱਚ ਦਾਖਲ ਹੋ ਚੁੱਕਾ। ਮੈਂ ਜ਼ਰੂਰੀ ਤੁਹਾਡੇ ਨਾਲ ਅੱਜ ਗੱਲਾਂ ਕਰਨੀਆਂ, 10 ਮਿੰਟ ਚ ਕਰ ਦੇਣੀਆਂ। ਇਸ ਵੇਲੇ ਅੰਦੋਲਨ ਜਿਹੜੀ ਸਪੇਸ ਤੇ ਚੱਲ ਰਿਹਾ, ਜਿਵੇਂ ਪੂਰੇ ਪੰਜਾਬ ਦੇ 3 ਕਰੋੜ ਪੰਜਾਬੀ ਤੇ ਮਹਾ ਪੰਜਾਬ ਦੇ 5.5 ਕਰੋੜ ਹਰਿਆਣਵੀ ਇਸ ਅੰਦੋਲਨ ਨਾਲ ਜੁੜੇ ਆ। ਹੁਣ ਹਾਕਮਾਂ ਨੂੰ ਸੱਤੀ ਕੱਪੜੀ ਅੱਗ ਲੱਗੀ ਪਈ ਆ ਵੀ ਇਸ ਅੰਦੋਲਨ ਨੂੰ ਡੀਰੇਲ, ਮਤਲਬ ਜਿਹੜਾ ਮੁੱਦਾ ਚੱਲ ਰਿਹਾ ਉਹਦੇ ਵਿੱਚ ਦੂਜਾ ਮੁੱਦਾ ਕਿਵੇਂ ਘਸੋਰੀਏ, ਕਿਵੇਂ ਇਹਨੂੰ ਰੋਲੀਏ, ਜੋ ਮੈਨੂੰ ਸਮਝ ਆਉਂਦੀ ਆ। ਮੈਂ ਪਹਿਲੋਂ ਸੈਂਟਰ ਤੋਂ ਸ਼ੁਰੂ ਹੁੰਨਾ। ਦੇਖੋ, ਜਦੋਂ ਪਾਰਲੀਮੈਂਟ ਵਿੱਚ ਸੱਤਾਧਾਰੀ ਤੇ ਵਿਰੋਧੀਆਂ ਨੇ ਕੋਈ ਮੁੱਦਾ ਕਿਸਾਨਾਂ ਦਾ ਨਹੀਂ ਚੁੱਕਿਆ, ਪੰਜਾਬ ਵਾਲਿਆਂ ਨੂੰ ਪਤਾ ਹੀ ਪਾਰਲੀਮੈਂਟਾਂ ਨੂੰ ਥੋੜਾ ਥੋੜਾ ਜਵਾਬ ਦੇਣਾ ਪੈਣਾ, ਟੁੱਕ ਮਾਤਰ ਮੁੱਦੇ ਚੱਕੇ ਗਏ। ਇੱਕ ਇਹ ਗੱਲ। ਦੂਸਰੇ ਪਾਸੇ ਜਦੋਂ ਦੇਸ਼ ਦੇ ਗ੍ਰਹਿ ਮੰਤਰੀ ਨੇ ਅੰਬੇਦਕਰ ਜੀ ਦੇ ਸਨਮਾਨ ਵਿੱਚ ਚੰਗੇ ਸ਼ਬਦ ਨਹੀਂ ਕਹੇ, ਵਿਰੋਧੀ ਧਿਰ ਨੂੰ ਇੱਕ ਮੌਕਾ ਮਿਲਿਆ, ਹੋਣਾ ਵੀ ਚਾਹੀਦਾ ਸੀ। ਪੂਰੇ ਦੇਸ਼ ਵਿੱਚ ਅੰਬੇਦਕਰ ਦੇ ਚਾਹਣ ਵਾਲਿਆਂ ਨੇ ਉਹਦਾ ਵਿਰੋਧ ਕੀਤਾ। ਅਸੀਂ ਵੀ ਇਹਦਾ ਵਿਰੋਧ ਕਰਦੇ ਹਾਂ ਵੀ ਇਸ ਤਰ੍ਹਾਂ ਦੀ ਬਿਆਨਬਾਜ਼ੀ ਦੇਸ਼ ਦੇ ਗ੍ਰਹਿ ਮੰਤਰੀ ਨੂੰ ਨਹੀਂ ਚਾਹੀਦੀ ਹੈ। ਹੁਣ ਜਦੋਂ ਇਹ ਮੁੱਦਾ ਉੱਡਿਆ ਤਾਂ ਤੁਸੀਂ ਕਿਸਾਨ ਅੰਦੋਲਨ ਜਾ ਰਿਹਾ ਨਾ, ਹੁਣ ਠੀਕ ਆ, ਇਹ ਵੀ ਆਪਣੀ ਤਾਂ ਘਟਨਾ ਘਟ ਗਈ। ਪਰ ਭਾਜਪਾ ਨੇ ਦੋਵੇਂ ਮੁੱਦੇ ਰੋਲਣ ਵਾਸਤੇ, ਕਿਸਾਨ ਅੰਦੋਲਨ ਵੀ ਰੁਲ ਜੇ ਔਰ ਜੋ ਗ੍ਰਹਿ ਮੰਤਰੀ ਆ ਉਹਦਾ ਮੁੱਦਾ ਵੀ, ਜਿਵੇਂ ਕਿ ਸਾਨੂੰ ਨਹੀਂ ਭਾਈ ਸਾਹਿਬ ਲੱਗਣ ਡਿਆ ਜਾਂਚ ਦਾ ਵਿਸ਼ਾ, ਕਿੰਨੇ ਕਿਹਨੂੰ ਧੱਕਾ ਮਾਰਿਆ, ਕਿੰਨੇ ਕਿਹਨੂੰ ਧੱਕਾ ਮਾਰਤਾ। ਇਹ ਐ ਜਿਵੇਂ ਪਾਰਲੀਮੈਂਟ ਨਾ ਹੋ ਕੇ ਸਾਡੇ ਦੇਸ਼ ਦੀ, ਜਿਵੇਂ ਕੋਈ ਕਬੱਡੀ ਦਾ ਗਰਾਊਂਡ ਹੁੰਦਾ ਨਾ। ਹਾਂ, ਤੋ ਇਸ ਕਰਕੇ ਇਹ ਚੀਜ਼ਾਂ ਅਸੀਂ ਦੇਖੀਆਂ ਹੈਗੀਆਂ ਵਾ ਵੀ ਇਹ ਪਾਰਲੀਮੈਂਟ ਵਿੱਚ ਹੋਇਆ। ਇੱਕ ਜਿਹੜੀ ਮਹਿਲਾ ਸੰਸਦ ਆ ਉਹਦੇ ਤੇ ਉਹਦੇ ਨਾਂ ਲੈ ਕੇ ਭਾਜਪਾ ਇਲਜ਼ਾਮ ਲਾ ਰਹੀ ਵੀ ਰਾਹੁਲ ਗਾਂਧੀ ਨੇ ਜਿਹੜਾ ਵਾ ਉਹ ਧੱਕਾ ਮਾਰਿਆ। ਸਾਨੂੰ ਨਹੀਂ ਪਤਾ ਕੀ ਹੈ, ਜਾਂਚ ਦਾ ਵਿਸ਼ਾ। ਉਹਦੇ ਤੇ ਕਹਿੰਦਾ ਜੀ ਐਸਟੀ ਦਲਿਤ ਧਾਰਾਵਾਂ ਤਹਿਤ ਜਿਹੜਾ ਵਾ ਉਹਨਾਂ ਨੂੰ ਜਿਹੜਾ ਵਾ ਸ਼ਡਿਊਲ ਕਾਸਟ ਤਹਿਤ ਉਹਨਾਂ ਤੇ ਪਰਚਾ ਦਰਜ ਹੋਊਗਾ, ਇਹ ਭਾਜਪਾ ਕਹਿ ਰਹੀ ਹੈ। ਇੱਕ ਮੁੱਦਾ ਮੈਂ ਇੱਕ ਕਹਿਣਾ ਚਾਹੁੰਦਾ, ਜਿਹੜੇ ਕਹਿੰਦੇ ਭਾਜਪਾ ਵਾਲੇ ਵੀ ਅਸੀਂ ਸਨਮਾਨ ਕਰਦੇ ਆ ਅੰਬੇਦਕਰ ਸਾਹਿਬ ਦਾ, ਉਹ ਦੱਸਣ ਵੀ ਜਿਹੜੇ ਦੇਸ਼ ਵਿੱਚ ਦਲਿਤ ਨੇ ਉਹਨਾਂ ਲਈ ਕੀ ਕੀਤਾ ਉਹਨਾਂ ਨੇ। ਬਹੁਤ ਸਾਰੇ, ਚਾਹੇ ਯੂਪੀ ਹੋਵੇ, ਮੱਧ ਪ੍ਰਦੇਸ਼ ਹੋਵੇ, ਬਹੁਤ ਸਾਰੇ ਸਟੇਟ ਨੇ ਜਿੱਥੇ ਘੋੜੀ ਚੜ੍ਹਨ ਲੱਗਿਆ ਵੀ ਭਾਈ ਉਹਨਾਂ ਤੇ ਤੁਸੀਂ ਸਵਾਲ ਕਰਦੇ ਜੀ, ਜਿੱਥੇ ਖੂਹ ਤੇ ਪਾਣੀ ਭਰਨ ਲੱਗਿਆ ਵੀ ਤੁਸੀਂ ਸਵਾਲ ਕਰਦੇ ਜੇ। ਤੁਸੀਂ ਮਨੂ ਸਮ੍ਰਿਤੀ ਨੂੰ ਕਾਨੂੰਨ ਬਣਾਉਣਾ ਚਾਹੁੰਦਾ ਸੀ, ਕਿਹੜੇ ਹੱਕ ਨਾਲ ਭਾਈ ਦਾਅਵਾ ਕਰਦੇ ਜੇ ਅੰਬੇਦਕਰ ਜੀ ਦੇ ਸਿਧਾਂਤ ਤੇ? ਇਹ ਤਾਂ ਸਵਾਲ ਭਾਜਪਾ ਵਾਲਿਆਂ ਨੇ ਤੇ ਪੰਜਾਬ ਭਾਜਪਾ ਵਾਲਿਆਂ ਨੇ ਵੀ ਆ। ਇੱਕ ਤਾਂ ਇਹੀ ਸਵਾਲ ਸਾਡੇ ਸਾਹਮਣੇ ਆ। ਦੂਜਾ ਸਵਾਲ ਪੰਜਾਬ ਦੇ ਅੰਦਰ ਆ। ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਟੋਟਲ ਦੇਖ ਲਿਓ, ਇਹਦਾ ਜਿੰਨਾ ਕੁਝ ਵੀ ਘਟਨਾਕ੍ਰਮ ਵਾਪਰ ਰਿਹਾ, ਇਹ ਸਾਡੇ ਅੰਦੋਲਨ ਨੇ ਜੋ ਸਪੇਸ ਪੜੀ ਆ ਉਹਦੇ ਵਿੱਚ ਵਾਪਰ ਰਿਹਾ। ਔਰ ਜਿਹੜੀ ਚੀਜ਼ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜੋ ਵੀ ਅਕਾਲੀ ਦਲ ਲੈ ਕੇ ਆਇਆ, ਉਹਦੀ ਟਾਈਮਿੰਗ ਦੇਖੋ ਕਿਹੜੀ ਆ। ਠੀਕ ਹੈ ਜੀ, ਇਹ ਚੀਜ਼ਾਂ ਤੇ ਉਹ ਕਹਿੰਦੇ ਬੜੇ ਲੰਮੇ ਸਮਾਂ ਦੀਆਂ, ਸਾਨੂੰ ਨਹੀਂ ਪਤਾ ਨਹੀਂ ਕਿਸੇ ਹੱਕ ਦੇ ਨੇ ਕਿਸੇ ਦੇ ਵਿਰੋਧ ਦੇ ਨੇ ਵੀ ਕੀ ਸੱਚ ਆ ਕੀ ਝੂਠ ਆ। ਚਲੋ ਇਹ ਜਾਂਚ ਦਾ ਵਿਸ਼ਾ ਵਾ। ਪਰ ਸਿੰਘ ਸਾਹਿਬ ਦਾ ਕਸੂਰ ਹੈਗਾ ਵਾ। ਕੀ ਕਸੂਰ ਹੈ ਮੈਂ ਦੱਸਦਾ। ਸਿੰਘ ਸਾਹਿਬ ਦਾ ਕਸੂਰ ਹੈ ਗਿਆਨੀ ਹਰਪ੍ਰੀਤ ਸਿੰਘ ਦਾ, ਉਹਨੇ ਅਕਾਲੀ ਦਲ ਦੀ ਲਾਈਨ ਤੋਂ ਉਲਟ ਬਿਆਨਬਾਜ਼ੀ ਕੀਤੀ। ਕਸ਼ਮੀਰ ਤੇ ਅਕਾਲੀ ਦਲ ਬੋਲਣਾ ਨਹੀਂ ਸੀ ਚਾਹੁੰਦਾ ਜਦੋਂ ਧਾਰਾ ਤੋੜੀ ਆ 370, ਪਰ ਜਥੇਦਾਰ ਦਾ ਬਿਆਨ ਆ ਗਿਆ। ਇਹੀ ਹੈ, ਉਹ ਵੀ ਦਿੱਲੀ ਦੇ ਖਿਲਾਫ ਆ ਔਰ ਉਹ ਵੀ ਸੁਖਬੀਰ ਸਿੰਘ ਬਾਦਲ ਦੀ ਲਾਈਨ ਦੇ ਉਲਟ ਜਾ ਕੇ ਜਥੇਦਾਰ ਜਦੋਂ ਬੋਲੇ ਆ, ਫਿਰ ਸਜ਼ਾ ਤਾਂ ਮਿਲਣੀ ਸੀ। ਆਹ ਗੁਨਾਹ ਕੀਤਾ ਜਥੇਦਾਰ ਹੁਣਾਂ। ਦੂਜਾ ਗੁਨਾਹ ਜਥੇਦਾਰ ਹਰਪ੍ਰੀਤ ਸਿੰਘ ਨੇ ਇਹ ਵਾਰੀ ਕੀਤਾ ਵੀ ਜਦੋਂ ਹਰਿਆਣੇ 'ਚ ਭਲਵਾਨਾਂ ਦਾ ਅੰਦੋਲਨ ਚੱਲਿਆ, ਅਕਾਲੀ ਦਲ ਨਹੀਂ ਸੀ ਕੂਣਾ ਚਾਹੁੰਦਾ, ਅਕਾਲੀ ਦਲ ਬਾਦਲ, ਜਥੇਦਾਰ ਨੇ ਉਲਟ ਜਾ ਕੇ ਬਿਆਨ ਦਿੱਤਾ, ਆਪ ਦੀ ਆਜ਼ਾਦੀ ਨਾਲ ਬਿਆਨ ਦਿੱਤਾ ਜਿਵੇਂ ਇੱਕ ਜਥੇਦਾਰ ਨੂੰ ਦੇਣਾ ਚਾਹੀਦਾ ਸੀ। ਇਹਦੀ ਵੀ ਸਜ਼ਾ ਮਿਲੂਗੀ ਜਥੇਦਾਰ ਜੀ ਤੁਹਾਨੂੰ, ਤੁਸੀਂ ਦਿੱਲੀ ਦੇ ਖਿਲਾਫ ਬੋਲਦੇ ਜੀ।
ਤੁਸੀਂ ਅਕਾਲੀ ਦਲ ਨੂੰ ਪੁੱਛ ਕੇ ਬੋਲੋ ਵੀ ਕਿਹੜੀ ਗੱਲ ਮੈਂ ਬੋਲਣੀ ਆ ਤੇ ਕਿਹੜੀ ਗੱਲ ਨਹੀਂ ਬੋਲਣੀ। ਤੀਜੀ ਗੱਲ ਹੈ, ਤੁਸੀਂ ਖਨੌਰੀ ਬਾਰਡਰ ਤੇ ਆ ਗਏ ਡੱਲੇਵਾਲ ਸਾਹਿਬ ਦੇ ਸਮਰਥਨ ਤੇ। ਇਹ ਭਲਾ ਮੋਦੀ ਜੀ ਨੂੰ ਚੰਗਾ ਲੱਗਦਾ ਵਾ? ਠੀਕ ਹੈ, ਨਹੀਂ ਚੰਗਾ ਲੱਗਦਾ। ਤੁਹਾਡੀ ਬਹੁਤ ਸਾਰੀ ਬਿਆਨਬਾਜ਼ੀ ਦਿੱਲੀ ਦੇ ਹਾਕਮਾਂ ਨੂੰ ਨਹੀਂ ਭਾਉਂਦੀ ਹੋਗੀ ਤੇ ਸਾਡੇ ਤਖਤਾਂ ਦੇ ਫੈਸਲੇ ਦਿੱਲੀ ਦੇ ਹਾਕਮ ਕਰਦੇ ਆ। ਠੀਕ ਆ, ਇਹ ਤੈਅ ਆ ਪੰਜਾਬੀਓ ਹੁਣ ਵੀ ਸਿੰਘ ਸਾਹਿਬ ਨਹੀਂ ਰਹਿਣੇ। ਮੈਨੂੰ ਨਹੀਂ ਪਤਾ ਜਾਂਚ ਸੱਚੀ ਆ ਝੂਠੀ ਆ, ਕੀ ਇਲਜ਼ਾਮ ਆ, ਸੋਚ ਪੈਣਾ ਨਹੀਂ ਚਾਹੁੰਦੇ। ਠੀਕ ਹੈ, ਸਾਨੂੰ ਪਤਾ ਕੁਛ ਨਹੀਂ ਹੈਗਾ, ਅਸੀਂ ਉਹਦਾ ਦਾਅਵਾ ਕਰੀਏ ਕੌਣ ਸੱਚਾ ਕੌਣ ਝੂਠਾ। ਠੀਕ ਹੈ ਜੀ, ਪਰ ਜਥੇਦਾਰ ਸਾਹਿਬ ਹੋਣਾਂ ਦੀ ਛੁੱਟੀ ਹੋ ਰਹੀ ਆ, ਜੋ ਨਾਗਪੁਰੋਂ ਕਹਿਣਗੇ ਉਹੀ ਜਥੇਦਾਰ ਗਾਂਹ ਹੋਣ ਲੱਗੂਗਾ। ਮਾੜਾ ਮੋਟਾ ਤੁਹਾਡੇ ਹੱਕ 'ਚ ਜੇ ਅਕਾਲ ਤਖਤ ਸਾਹਿਬ ਦਾ ਕੋਈ ਜਥੇਦਾਰ ਬੋਲਦਾ ਸੀ ਆਮ ਲੋਕਾਂ ਦੇ, ਉਹਦੀ ਜ਼ਬਾਨ ਬੰਦੀ ਹੋਊਗੀ। ਇੱਕ ਤਾਂ ਇਹ ਵੀ ਇਹਨਾਂ ਦਿਨਾਂ 'ਚ, ਕਿਉਂਕਿ ਇਸ ਵੇਲੇ ਅੰਦੋਲਨ ਪਿਕਅਪ ਤੇ ਆ। ਪਿਕਅਪ ਤੇ ਕਿਵੇਂ? ਇਸ ਵੇਲੇ ਡੱਲੇਵਾਲ ਸਾਹਿਬ ਦੀ ਸਿਹਤ ਕ੍ਰਿਟੀਕਲ ਪੋਜੀਸ਼ਨ ਤੇ ਆ। ਔਰ ਇਹਦੇ ਵਿੱਚ ਡਰਾਮਾ ਵੇਖੋ, ਹਾਂ ਖੁਸ਼ ਕਰਦੇ ਆ ਸੱਤਾ ਨੂੰ ਵੀ ਖੁਸ਼ ਕਿਵੇਂ ਕਰੀਏ ਸੱਤਾ ਨੂੰ। ਅਗਲੇ ਬੰਨੇ ਆਮ ਆਦਮੀ ਆ ਜਾਓ ਬਈ। ਇਹਨਾਂ ਜਿੱਦਣ ਰੇਲ ਰੋਕੋ ਸੀ, ਸਾਡੇ ਪੈਰਲਲ ਮੁੱਖ ਮੰਤਰੀ ਨੇ ਚੋਣ ਕੈਂਪੇਨ ਕੀਤੀ। ਚਲੋ ਉਹਨਾਂ ਨੂੰ ਹੱਕ ਆ ਮੁੱਖ ਮੰਤਰੀ ਸਾਹਿਬ ਨੂੰ ਕਦੋਂ ਚੋਣ ਕੈਂਪੇਨ 'ਚ ਜਾਣਾ ਕਦੋਂ ਨਹੀਂ ਜਾਣਾ, ਅਸੀਂ ਉੱਤੇ ਕੋਈ ਨਹੀਂ ਹੈਗਾ, ਉਹਨਾਂ ਨੇ ਆਪਣਾ ਪ੍ਰੋਗਰਾਮ ਬਣਾਉਣਾ ਹੁੰਦਾ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪਰ ਟਕਰਾਵਾਂ ਕਿਉਂ? ਤੁਸੀਂ ਕਹਿੰਦੇ ਸੀ ਕਿਸਾਨਾਂ ਦੇ ਹੱਕ 'ਚ ਆ, ਉਦਣ ਹੀ ਸਪੇਸ ਕਿਉਂ ਖੋਹਣ ਦਾ ਯਤਨ ਕੀਤਾ ਵੀ ਸਾਡਾ ਮੁੱਦਾ ਨਾ ਉੱਭਰੇ? ਪੰਜਾਬ ਵਾਲਿਓ, ਇੰਨੇ ਆੜਾ ਦਿੱਲੀ ਅੰਦੋਲਨ 2 ਚੱਲ ਰਿਹਾ, ਸਾਰੀਆਂ ਹੱਦਾਂ ਟੱਪ ਰਿਹਾ, ਕਿਸੇ ਦੇ ਅਗਾੜੀ ਅੜਿਆ ਨਹੀਂ ਜਾ ਰਿਹਾ ਇਹਦੇ ਕੋਲ। ਅਰੇ ਇੱਕ FIR ਇੱਕ ਡੇਰੇਦਾਰ ਦੇ ਖਿਲਾਫ ਇਹ ਪਹਿਲੋਂ ਤੈਅ ਹੋ ਗਈ ਸੀ, ਅਸੀਂ ਨਹੀਂ ਕਹਿੰਦੇ ਕੀ ਸੱਚ ਆ ਕੀ ਝੂਠ ਆ। ਉਹਦੀ ਟਾਈਮਿੰਗ ਵੀ ਆਮ ਆਦਮੀ ਪਾਰਟੀ ਨੇ ਦਿੱਲੀ ਅੰਦੋਲਨ 2 ਦੇ ਜਦੋਂ ਪਿਕਅਪ ਤੇ ਗਿਆ ਉਹਦੇ ਵਿੱਚ ਲੈ ਕੇ ਗਈ। ਪਰ ਇੰਨੀਆਂ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਦਿੱਲੀ ਅੰਦੋਲਨ 2 ਦੀ ਨਾ ਤਾਂ ਸਪੇਸ ਘਟ ਰਹੀ ਆ, ਨਾ ਲੋਕਾਂ ਦਾ ਸਮਰਥਨ ਘਟ ਰਿਹਾ। ਇਸ ਕਰਕੇ ਕੱਲ ਖਾਪ ਪੰਚਾਇਤਾਂ ਨੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰਕੇ ਸਮਰਥਨ ਦਿੱਤਾ ਦਿੱਲੀ ਅੰਦੋਲਨ 2 ਨੂੰ, ਔਰ 29 ਨੂੰ ਹਰਿਆਣੇ ਦੇ ਵਿੱਚ ਵੱਡੀ ਰੈਲੀ ਕਰਨ ਦਾ ਫੈਸਲਾ ਕੀਤਾ ਆਪਣੇ ਹੱਕ ਦੇ ਵਿੱਚ। ਸਮਰਥਨ ਸਾਡਾ ਵੱਧ ਰਿਹਾ ਹੈਗਾ ਦੇਸ਼ਾਂ ਵਿਦੇਸ਼ਾਂ ਵਿੱਚ। ਇਸ ਕਰਕੇ ਇਹ ਗੱਲਾਂ ਨੂੰ ਸਮਝਿਓ ਵੀ ਕੀ ਇਹ ਘਟਨਾਕ੍ਰਮ ਕੀ ਹੋ ਰਿਹਾ। ਏਜੰਸੀਆਂ ਕੇਂਦਰ ਦੀਆਂ ਪੰਜਾਬ ਦੀਆਂ ਕਿਤੇ ਵੀ ਧਮਾਕਾ ਆ ਸਕਦਾ ਜੇ, ਸਾਰੇ ਚੈਨਲ ਉਧਰ। ਇਹ ਹੋਣਾ ਜੇ ਹੁਣ ਕਰਾਉਣਾ ਹੀ ਆ, ਕਿਉਂ ਕੀ ਕਰਨ ਨੂੰ ਬੈਠੇ ਆ ਇਹ ਸਾਰੇ? ਸੱਤੀ ਕੱਪੜੀ ਅੱਗ ਨਹੀਂ ਲੱਗ ਜਾਂਦੀ ਵੀ ਅੰਦੋਲਨ ਸਿਰੇ ਤੇ ਤੁਰਿਆ ਜਾ ਰਿਹਾ।
ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਦੇ ਕੋਲੋਂ ਲਾਰੈਂਸ ਬਿਸ਼ਨੋਈ ਦੇ ਨਾਂ ਤੇ 75 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਹੈ। ਦੱਸ ਦਈਏ ਕਿ ਇਸ ਦੋਸ਼ੀ ਨੂੰ ਪੁਲਿਸ ਨੇ ਕਾਬੂ ਕੀਤਾ ਤਾਂ ਵਿਦੇਸ਼ੀ ਨੰਬਰ ਤੋਂ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਨੂੰ ਇੱਕ ਕਾਲ ਆਉਂਦੀ ਹੈ, ਜਿਸ ਦੇ ਵਿੱਚ ਖੁਦ ਨੂੰ ਗੈਂਗਸਟਰ ਲਾਰੈਂਸ ਬਿਸ਼ਨੋਈ ਗਰੁੱਪ ਦਾ ਬੰਦਾ ਦੱਸ ਕੇ 75 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਜਾਂਦੀ ਹੈ ਤੇ ਇਸ ਨੌਜਵਾਨ ਨੂੰ ਪੁਲਿਸ ਦੇ ਵੱਲੋਂ 10 ਦਿਨਾਂ ਦੇ ਵਿੱਚ ਟਰੇਸ ਕਰਕੇ ਗ੍ਰਿਫਤਾਰ ਕੀਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਨੇ ਫੋਨ ਤੇ ਆਪਣਾ ਨਾਮ ਯਾਸਿਨ ਅਖਤਰ ਦੱਸਿਆ ਸੀ ਤੇ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਨੂੰ ਧਮਕੀ ਦਿੱਤੀ ਸੀ, ਜੇ ਪੈਸੇ ਨਾ ਦਿੱਤੇ ਤੇ ਉਸ ਨੂੰ ਤੇ ਉਸ ਦੇ ਭਰਾ ਨੂੰ ਜਾਨੋਂ ਮਾਰ ਦਿੱਤਾ ਜਾਵੇਗਾ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਲ ਵਿਛਾਇਆ ਗਿਆ ਤੇ ਫਿਰੌਤੀ ਦੇ 2 ਲੱਖ ਰੁਪਏ ਸਮੇਤ ਇਸ ਦੋਸ਼ੀ ਨੂੰ ਕਾਬੂ ਕੀਤਾ ਗਿਆ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਦਾ ਪਰਿਵਾਰ NRI ਹੈ, ਇੱਥੇ ਆ ਕੇ ਆਪਣਾ ਬਿਜ਼ਨਸ ਚਲਾ ਰਿਹਾ ਤੇ ਉਸਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ ਤੇ ਉਸ ਦਾ ਕਹਿਣਾ ਹੈ ਕਿ ਅਜਿਹੀਆਂ ਧਮਕੀਆਂ ਮਿਲ ਰਹੀਆਂ ਨੇ ਤਾਂ ਉਹਨਾਂ ਨੂੰ ਮੁੜ ਤੋਂ ਆਸਟ੍ਰੇਲੀਆ ਵਾਪਸ ਜਾ ਵਸਣਾ ਪਵੇਗਾ। ਤਾਂ ਇਸੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਹੁਣ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ।
ਇੱਕ ਸੰਦੀਪ ਸਿੰਘ ਕੰਗ ਵਾਸੀ ਭੰਗਵਾ ਦੇ ਹੈਗੇ ਆ, ਜੋ ਏਜੰਟ ਦਾ ਕੰਮ ਕਰਦੇ ਆ ਤੇ ਔਸੀ ਹੱਬ ਕਰਕੇ ਇਹਨਾਂ ਦਾ ਟਰੈਵਲ ਏਜੰਟ ਦਾ ਸ਼ਾਪ ਹੈਗੀ ਆ ਜੇਲ ਰੋਡ ਤੇ। ਇਹਨਾਂ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀਗੀ ਕਿਸੇ ਬੰਦੇ ਦੀ, ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਗਰੁੱਪ ਦਾ ਬੰਦਾ ਕਹਿ ਕੇ ਕਿ ਮੈਨੂੰ 75 ਲੱਖ ਦਿੱਤਾ ਜਾਵੇ, ਫਿਰੌਤੀ ਮੰਗੀ ਸੀਗੀ, ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਟਰੈਪ ਲਾਇਆ ਸੀਗਾ ਤੇ ਫਿਰੌਤੀ ਦੀ ਤੇ ਆਪਾਂ ਡਿਲੀਵਰੀ ਕਰਨ ਜਾਂਦੇ ਹੈਗੇ, ਫਿਰ ਉਦੋਂ ਮੌਕੇ ਤੇ ਫਿਰ ਇਹਨੂੰ ਕਾਬੂ ਕੀਤਾ ਗਿਆ ਸੀ। ਜਿਹੜੀ ਕਾਲ ਆਉਂਦੀ ਸੀ ਉਹ ਬਾਹਰਲੇ ਦੇਸ਼ ਦਾ ਨੰਬਰ WhatsApp ਕਾਲ ਆਉਂਦੀ ਸੀਗੀ। ਬਾਕੀ ਇਸ ਦੇ ਲਿੰਕਸ ਅਸੀਂ ਵੈਰੀਫਾਈ ਕਰਨ ਰਹੇ ਹਾਂ, ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੁਝ ਡਿਟੇਲਸ ਅਸੀਂ ਅਜੇ ਲੈ ਰਹੇ ਹਾਂ ਤੇ ਉਸ ਤੋਂ ਬਾਅਦ ਜੋ ਵੀ ਡਿਟੇਲਸ ਆਉਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਫਿਰੌਤੀ ਦੇ ਮਾਮਲੇ ਦੇ ਵਿੱਚ ਇਸ ਮੁੰਡੇ ਤੇ ਕੋਈ ਪਰਚਾ ਦਰਜ ਨਹੀਂ ਹੈਗਾ। ਜਿੱਦਾਂ ਡਾਟਾ ਸਾਡੇ ਕੋਲ ਆ ਜਾਂਦਾ, ਕੁਝ ਟੈਕਨੀਕਲ ਡਾਟਾ ਹੀ ਮੰਗਾਇਆ ਹੋਇਆ, ਜਿਹੜਾ ਟੈਕਨੀਕਲ ਡਾਟਾ ਆ ਜਾਏਗਾ ਉਸ ਦੇ ਹਿਸਾਬ ਨਾਲ ਕਾਰਵਾਈ ਜੋ ਵੀ ਫਰਦਰ ਇਹਦੇ ਲਿੰਕਸ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੱਥੋਂ ਆਉਂਦਾ ਹੈ, ਕੌਣ ਕੌਣ ਬੰਦੇ ਦੇ ਨਾਲ ਜੁੜਿਆ ਵਾ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਇਹਦੇ ਕੋਲ ਫਿਰੌਤੀ ਇਹਦੇ 2 ਲੱਖ ਰੁਪਏ ਜਿਹੜੀ ਸੀ ਉਹ ਬਰਾਮਦ ਕਰ ਲਈ ਗਈ ਹੈ, ਜੋ ਫਿਰੌਤੀ ਦੇ ਪੈਸੇ ਸੀ।
ਨੌਜਵਾਨ ਕੁੜੀ ਤੇ ਮੁੰਡਾ ਰਲ ਕੇ ਕਰਦੇ ਸਨ ਚਿੱਟੇ ਦਾ ਕਾਰੋਬਾਰ, ਜਿੱਥੇ ਪੁਲਿਸ ਦੇ ਵੱਲੋਂ ਹੁਣ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਤਿੱਬੜ ਦੀ ਪੁਲਿਸ ਨੇ ਇੱਕ ਨੌਜਵਾਨ ਕੁੜੀ ਤੇ ਮੁੰਡੇ ਨੂੰ ਗ੍ਰਿਫਤਾਰ ਕੀਤਾ, ਜੋ ਕਿ ਐਸ਼ ਪ੍ਰਸਤੀ ਦੀ ਜ਼ਿੰਦਗੀ ਜੀਣ ਦੇ ਲਈ ਚਿੱਟੇ ਦਾ ਵਪਾਰ ਕਰਦੇ ਸਨ। ਇਹਨਾਂ ਦੇ ਕੋਲੋਂ 1.5 ਕਰੋੜ ਰੁਪਏ ਤੋਂ ਵੱਧ ਮੁੱਲ ਦੀ 257 ਗ੍ਰਾਮ ਹੈਰੋਇਨ ਤੇ 3500 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਜਾਣਕਾਰੀ ਦਿੰਦਿਆਂ ਪੁਲਿਸ ਦਾ ਇਹ ਕਹਿਣਾ ਹੈ ਕਿ ਔਜਲਾ ਬਾਈਪਾਸ ਵਿਖੇ ਨਾਕਾਬੰਦੀ ਦੌਰਾਨ ਐਕਟਿਵਾ ਸਵਾਰ ਇਸ ਲੜਕੀ ਜਿਸ ਨੂੰ ਰੋਕਿਆ ਗਿਆ, ਜਦੋਂ ਲੜਕੀ ਦੇ ਹੱਥ ਦੇ ਵਿੱਚ ਫੜੇ ਮੋਮੀ ਲਿਫਾਫੇ ਨੂੰ ਚੈੱਕ ਕੀਤਾ ਗਿਆ ਤਾਂ ਉਸ ਦੇ ਵਿੱਚੋਂ ਹੈਰੋਇਨ ਦੀ ਬਰਾਮਦਗੀ ਹੋਈ ਹੈ। ਜਦਕਿ ਅਜੇ ਸ਼ਰਮਾ ਦੀ ਤਲਾਸ਼ੀ ਜਦ ਲਈ ਗਈ ਤਾਂ ਉਸ ਦੀ ਜੇਬ ਦੇ ਵਿੱਚੋਂ ਇੱਕ ਇਲੈਕਟ੍ਰੋਨਿਕ ਕੰਡਾ, ਇੱਕ ਮੋਬਾਈਲ ਤੇ 3500 ਰੁਪਏ ਦੀ ਡਰੱਗ ਮਨੀ ਮਿਲੀ ਹੈ। ਪੁਲਿਸ ਦਾ ਕਹਿਣਾ ਹੈ ਕਿ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਰਲ ਕੇ ਹੈਰੋਇਨ ਵੇਚਣ ਦਾ ਕੰਮ ਕਰਦੇ ਨੇ, ਲੜਕਾ ਲੜਕੀ ਆਪਸ ਦੇ ਵਿੱਚ ਦੋਸਤ ਨੇ। ਪੁਲਿਸ ਦਾ ਕਹਿਣਾ ਹੈ ਕਿ ਹੁਣ ਪੁੱਛਗਿੱਛ ਜਾਰੀ ਹੈ ਕਿ ਆਖਰ ਇਹ ਹੈਰੋਇਨ ਕਿੱਥੋਂ ਲਿਆ ਕੇ ਆਏ ਸਨ ਤੇ ਕਿੱਥੇ ਵੇਚੀ ਜਾਣੀ ਸੀ।
ਕੱਲ ਏਐਸਆਈ ਮਹਿੰਦਰਪਾਲ ਤੇ ਉਸਦੀ ਟੀਮ ਨੇ ਔਜਲਾ ਬਾਈਪਾਸ ਲਾਗੇ ਨਾਕਾ ਲਾਇਆ ਸੀਗਾ ਤੇ ਨਾਕੇ ਦੇ ਦੌਰਾਨ ਚੈਕਿੰਗ ਕਰਦੇ ਹੋਏ ਸਾਨੂੰ ਇੱਕ ਸਕੂਟੀ ਸ਼ੱਕੀ ਨਜ਼ਰ ਆਈ ਤੇ ਉਸ ਨੂੰ ਚੈਕਿੰਗ ਕੀਤਾ ਗਿਆ ਤੇ ਉਹਦੇ ਵਿੱਚੋਂ ਸਾਨੂੰ 257 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਜਿਹੜੀ ਸਕੂਟੀ ਚਲਾ ਰਹੀ ਸੀ ਉਹ ਇੱਕ ਕੁੜੀ ਸੀ ਜਿਸ ਦਾ ਨਾਮ ਲੀਆ ਪੁੱਤਰੀ ਸੁਰਿੰਦਰ ਮਸੀਹ, ਜਿਹੜੀ ਕਿ ਧਾਰੀਵਾਲ ਵਾਰਡ ਨੰਬਰ 2 ਦੀ ਰਹਿਣ ਵਾਲੀ ਹੈ ਤੇ ਫਿਲਹਾਲ ਲਿਬਰਟੀ ਸ਼ੋਰੂਮ ਗੁਰਦਾਸਪੁਰ ਰਹਿ ਰਹੀ ਹੈ। ਤੇ ਜਿਹੜਾ ਮੁੰਡਾ ਪਿੱਛੇ ਬੈਠਾ ਸੀ ਉਹ ਅਜੇ ਸ਼ਰਮਾ ਪੁੱਤਰ ਰਮੇਸ਼ ਕੁਮਾਰ, ਆਰਿਆਂ ਵਾਲੀ ਗਲੀ ਗੁਰਦਾਸਪੁਰ ਦਾ ਸੀਗਾ। ਤੇ ਇਹਨਾਂ ਦੇ ਕਬਜ਼ੇ ਵਿੱਚੋਂ ਸਾਨੂੰ 257 ਗ੍ਰਾਮ ਹੈਰੋਇਨ ਤੇ ਇੱਕ ਕੰਡਾ ਤੇ 3500 ਡਰੱਗ ਮਨੀ ਮਿਲੀ ਇਹਨਾਂ ਕੋਲ। ਇਹ ਡੈਫੀਨਿਟਲੀ ਪਹਿਲਾਂ ਵੀ ਵੇਚਦੇ ਸੀਗੇ, ਪਰ ਫਿਲਹਾਲ ਅਸੀਂ ਇਸ ਦਾ ਰਿਮਾਂਡ ਲੈ ਕੇ ਇਸ ਦੇ ਅੱਗੇ ਤੇ ਪਿੱਛੇ ਬੈਕਵਰਡ ਲਿੰਕਸ ਵੀ ਪਤਾ ਕਰ ਰਹੇ ਹਾਂ ਇਹ ਕਿੱਥੋਂ ਆਉਂਦੀ ਤੇ ਕਿਹਨੂੰ ਦੇਣ ਜਾ ਰਹੇ ਸੀਗੇ, ਤੇ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਏਗੀ ਤੁਹਾਨੂੰ ਦੱਸਿਆ ਜਾਏਗਾ। ਵੈਰੀਫਾਈ ਕਰਾ ਰਹੇ ਹਾਂ ਫਿਲਹਾਲ ਥਾਣੇ ਤਿੱਬੜ ਦੇ ਵਿੱਚ ਜਾਂ ਸਿਟੀ ਦੇ ਵਿੱਚ ਅਜੇ ਕੁਛ ਨਹੀਂ ਹੈਗਾ। ਇਹਨਾਂ ਨੂੰ ਰਿਮਾਂਡ ਕਰਕੇ ਪੁਲਿਸ ਰਿਮਾਂਡ ਲਿੱਤਾ ਜਾ ਰਿਹਾ ਹੈ ਤੇ ਫਿਰ ਫਰਦਰ ਇਨਵੈਸਟੀਗੇਸ਼ਨ ਪੁੱਛਗਿੱਛ ਕੀਤੀ ਜਾਏਗੀ ਤੇ ਜੋ ਵੀ ਇਨਵੈਸਟੀਗੇਸ਼ਨ ਚ ਨਿਕਲੇਗਾ ਉਹ ਤੇ ਕਾਰਵਾਈ ਕੀਤੀ ਜਾਏਗੀ।
ਇੱਕ ਧਾਰਮਿਕ ਡੇਰੇ ਦੇ ਵਿੱਚ ਜਿੱਥੇ ਧਾਰਮਿਕ ਗ੍ਰੰਥ ਤੇ ਧਾਰਮਿਕ ਪੁਸਤਕਾਂ ਰੱਖੀਆਂ ਗਈਆਂ ਸਨ, ਉੱਥੇ ਸ਼ਰਾਬ ਦੀਆਂ ਬੋਤਲਾਂ ਬਰਾਮਦ ਹੁੰਦੀਆਂ ਨੇ, ਜਿਸ ਤੋਂ ਬਾਅਦ ਮੌਕੇ ਤੇ ਜਥੇਬੰਦੀਆਂ ਨੇ ਪਹੁੰਚ ਕੇ ਹੰਗਾਮਾ ਕੀਤਾ ਹੈ ਤੇ ਕਾਰਵਾਈ ਕੀਤੀ ਗਈ ਹੈ। ਤਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਸੀ ਪਠਾਣਾ ਵਿਖੇ ਘਰ ਦੇ ਵਿੱਚੋਂ ਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਨੇ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਬਰਾਮਦ ਕੀਤੇ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਡੇਰਾ ਹੈ, ਜਿਸ ਡੇਰੇ ਦੇ ਵਿੱਚ ਧਾਰਮਿਕ ਪੁਸਤਕਾਂ ਤੇ ਧਾਰਮਿਕ ਤਸਵੀਰਾਂ ਲੱਗੀਆਂ ਹੋਈਆਂ ਨੇ, ਪਰ ਜਦ ਡੇਰੇ ਦੇ ਅੰਦਰ ਜਾ ਕੇ ਉਸ ਕਮਰੇ ਦੇ ਵਿੱਚ ਵੇਖਿਆ ਗਿਆ ਹੈ ਜਿੱਥੇ ਸ਼ਰਾਬ ਦੀਆਂ ਬੋਤਲਾਂ ਵੀ ਪਈਆਂ ਸਨ, ਬੀੜੀਆਂ ਵੀ ਪਈਆਂ ਸਨ ਤੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਰੱਖੇ ਹੋਏ ਸਨ, ਜਿਸ ਤੋਂ ਬਾਅਦ ਮੌਕੇ ਤੇ ਕਾਫੀ ਜ਼ਿਆਦਾ ਹੰਗਾਮਾ ਹੋਇਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਤਾਂਤਰਿਕ ਦਾ ਘਰ ਹੈ ਜਿੱਥੇ ਘਿਨਾਉਣੇ ਕੰਮ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗ੍ਰੰਥੀ ਨੂੰ ਨਾਲ ਲਿਜਾ ਕੇ ਉਕਤ ਘਰੋਂ ਪਾਵਨ ਸਰੂਪ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚਾਏ ਗਏ ਨੇ ਤੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਐਸਸੀ ਭਾਈਚਾਰੇ ਦੇ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਜਿੱਥੇ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਨ੍ਹਾਂ ਵੱਲੋਂ ਰਾਜ ਸਭਾ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਰੁੱਧ ਟਿੱਪਣੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਹੁਣ ਵੱਖੋ ਵੱਖਰੀਆਂ ਥਾਵਾਂ ਤੇ ਵਿਰੋਧ ਹੋ ਰਿਹਾ ਤੇ ਇਸੇ ਨੂੰ ਲੈ ਕੇ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਸਮਾਣਾ ਦੇ ਵਿੱਚ ਐਸਸੀ ਵਿੰਗ ਦੇ ਵੱਲੋਂ ਕੇਂਦਰੀ ਗ੍ਰਹਿ ਮੰਤਰੀ ਦੇ ਖਿਲਾਫ ਰੋਸ ਜ਼ਾਹਰ ਕੀਤਾ ਗਿਆ ਤੇ ਇਸੇ ਦਰਮਿਆਨ ਉਹਨਾਂ ਮੰਗ ਕੀਤੀ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਨਾਂ ਹਜ਼ਾਰਾਂ ਸਾਲਾਂ ਤੋਂ ਅਨੁਸੂਚਿਤ ਜਾਤੀ ਤੇ ਪਛੜੇ ਲੋਕਾਂ ਦੇ ਲਈ ਮਾਣ ਦਾ ਪ੍ਰਤੀਕ ਹੈ ਤੇ ਉਹਨਾਂ ਦੇ ਲਈ ਅਜਿਹੀ ਟਿੱਪਣੀ ਉਹਨਾਂ ਨੂੰ ਅਪਮਾਨਜਨਕ ਲੱਗੀ ਹੈ, ਜਿਸ ਦੇ ਲਈ ਕੇਂਦਰੀ ਗ੍ਰਹਿ ਮੰਤਰੀ ਨੂੰ ਮੁਆਫੀ ਮੰਗਣੀ ਚਾਹੀਦੀ ਹੈ। ਉਹਨਾਂ ਕਿਹਾ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਅਜਿਹੀ ਟਿੱਪਣੀ ਕਰਨਾ ਬੜਾ ਮੰਦਭਾਗਾ ਹੈ ਤੇ ਉਹਨਾਂ ਕਿਹਾ ਕਿ ਕੇਂਦਰੀ ਗ੍ਰਹਿ ਮੰਤਰੀ ਨੂੰ ਤੁਰੰਤ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ ਤੇ ਦੇਸ਼ ਵਾਸੀਆਂ ਤੋਂ ਵੀ ਮੁਆਫੀ ਮੰਗਣੀ ਚਾਹੀਦੀ ਹੈ। ਤਾਂ ਦੱਸ ਦਈਏ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਇਸ ਮੌਕੇ ਐਸਸੀ ਵਿੰਗ ਦੇ ਅਹੁਦੇਦਾਰਾਂ ਤੋਂ ਇਲਾਵਾ ਹੋਰ ਵਰਕਰ ਵੀ ਹਾਜ਼ਰ ਸਨ।
ਸ਼ਾਹ ਦਾ ਪੁਤਲਾ ਸਾੜ ਰਹੇ ਹੋ, ਜਿਹੜਾ ਸੰਸਦ ਦੇ ਵਿੱਚ ਅਮਿਤ ਸ਼ਾਹ ਵੱਲੋਂ ਡਾਕਟਰ BR Ambedkar ਜੀ ਬਾਰੇ ਗਲਤ ਟਿੱਪਣੀ ਕੀਤੀ ਗਈ, ਸ਼ਬਦਾਵਲੀ ਬਦਲੀ ਆਹ ਬੋਲੀ ਗਈ, ਉਹਦੇ ਰੋਸ ਦੇ ਵਿੱਚ ਅੱਜ ਸਮਾਣਾ ਸ਼ਹਿਰ ਦੇ ਵਿੱਚ ਸਾਡੇ ਐਸਸੀ ਭਾਈਚਾਰੇ ਵੱਲੋਂ ਸਮੂਹ ਜਥੇਬੰਦੀਆਂ ਜਿਹੜੀਆਂ ਸਾਡੀਆਂ ਬਾਜੀਗਰ ਬਰਾਦਰੀ, ਢੇਹਾਂ ਬਰਾਦਰੀ, ਰਵਿਦਾਸ ਬਰਾਦਰੀ, ਵਾਲਮੀਕੀ ਭਾਈਚਾਰੇ ਵੱਲੋਂ ਜਿੰਨੀਆਂ ਵੀ ਸਾਡੀਆਂ ਐਸਸੀ ਬਰਾਦਰੀਆਂ ਨੇ, ਉਹਨਾਂ ਵੱਲੋਂ ਰਲ ਕੇ ਜਿਹੜਾ ਅਮਿਤ ਸ਼ਾਹ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਕਿ ਇਹਨੂੰ ਸੰਸਦ ਦੇ ਵਿੱਚ ਅਸਤੀਫਾ ਦੇਣਾ ਚਾਹੀਦਾ ਹੈ ਤੇ ਜੋ ਵੀ ਬੰਦਾ ਸਾਡੇ ਬਾਬਾ ਸਾਹਿਬ ਬਾਰੇ ਗਲਤ ਟਿੱਪਣੀ ਕਰੇਗਾ, ਅਸੀਂ ਪੂਰੇ ਦੇਸ਼ ਦੇ ਵਿੱਚ ਉਸ ਦਾ ਵਿਰੋਧ ਕਰਾਂਗੇ। ਇਹੀ ਸਾਡਾ ਅੱਜ ਜਿਹੜਾ ਇਹਦਾ ਅਮਿਤ ਸ਼ਾਹ ਦਾ ਪੁਤਲਾ ਫੂਕ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਬੀਜੇਪੀ ਦੇ ਖਿਲਾਫ ਮੁਰਦਾਬਾਦ ਕਰ ਰਹੇ ਹਾਂਗੇ, ਮੁਰਦਾਬਾਦ ਕਰਦੇ ਰਹਾਂਗੇ। ਜੇ ਬੀਜੇਪੀ ਇਸ ਤਰ੍ਹਾਂ ਹੀ ਬਾਬਾ ਸਾਹਿਬ ਦਾ ਮਾਨ ਸਨਮਾਨ ਵਿਗਾੜਦੀ ਰਹੀ, ਅਸੀਂ ਮੁਰਦਾਬਾਦ ਕਰਦੇ ਰਹਾਂਗੇ। ਜੋ ਅਮਿਤ ਸ਼ਾਹ ਬਾਬਾ ਸਾਹਿਬ ਦੇ ਖਿਲਾਫ ਬੋਲਿਆ, ਅਸੀਂ ਉਹਦੇ ਰੋਸ ਦਰਸ਼ਨ ਵਿੱਚੋਂ ਮੁਰਦਾ ਬਣਾ ਕੇ ਉਹਦਾ ਫੂਕ ਰਹੇ ਹਾਂ, ਪੁਤਲਾ ਬਣਾ ਕੇ।
ਜਿਹੜਾ ਅਮਿਤ ਸ਼ਾਹ ਜੀ ਨੇ ਜੀ ਸਾਡੇ ਬਾਬਾ ਡਾਕਟਰ ਅੰਬੇਦਕਰ ਜੀ ਦੇ ਗਲਤ ਸ਼ਬਦਾਵਲੀ ਵਰਤੀ ਹੈ, ਅਸੀਂ ਉਹਦੇ ਵਿਰੋਧ 'ਚ ਅੱਜ ਅਸੀਂ ਸਮਾਣਾ ਸ਼ਹਿਰ 'ਚ ਸਾਡੀ ਅਲੱਗ-ਅਲੱਗ ਜਥੇਬੰਦੀਆਂ, ਜਿਵੇਂ ਸਾਡੀ ਢੇਹਾ ਬਰਾਦਰੀ, ਬਾਜੀਗਰ ਬਰਾਦਰੀ ਤੇ ਰਮਦਾਸ ਭਾਈਚਾਰਾ ਸਾਡਾ, ਬਾਲਮੀਕ ਸਮਾਜ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਇਹਨੂੰ ਬੀਜੇਪੀ ਸਰਕਾਰ ਨੂੰ, ਜੇ ਇਹਨੇ ਅਮਿਤ ਸ਼ਾਹ ਨੇ ਤੁਰੰਤ ਇਸ ਗੱਲ ਦੀ ਮਾਫੀ ਨਾ ਮੰਗੀ, ਇਹ ਸੰਘਰਸ਼ ਬਹੁਤ ਤਿੱਖਾ ਤੇ ਤੇਜ਼ ਕੀਤਾ ਜਾਏਗਾ। ਉਹ 'ਚ ਮੈਂ ਸਫਾਈ ਯੂਨੀਅਨ ਦਾ ਪ੍ਰਧਾਨ, ਅਸੀਂ ਜਿਹੜਾ ਸਫਾਈ ਦਾ ਕੰਮ ਹੈ, ਜੇ ਇਹਨੇ ਤੁਰੰਤ ਮਾਫੀ ਨਾ ਮੰਗੀ, ਅਸੀਂ ਇੱਥੇ ਤੱਕ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਟੋਟਲ ਸਫਾਈ ਦਾ ਕੰਮ ਵੀ ਬੰਦ ਕੀਤਾ ਜਾਏਗਾ।